ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਚੜ੍ਹਦੀ ਕਲਾ?
ਚੜ੍ਹਦੀ ਕਲਾ ਵਾਹਿਗੁਰੂ ਜੀ।
ਅੱਛਾ, ਕੋਈ ਸ਼ਲੋਕ ਕਹਿ ਰਹੇ ਤੁਸੀਂ ਅੱਜ ਜੋੜਾ ਘਰ ਵੀ ਕੋਈ ਸ਼ਲੋਕ ਦੇ ਅਰਥ, ਕਿਹੜਾ ਸ਼ਲੋਕ ਹੈ?
ਹਾਂਜੀ, ਇਹ ਬਾਬੇ ਫਰੀਦ ਜੀ ਦਾ ਜੀ।
ਹਾਂਜੀ
ਹਾਂਜੀ, ਸ਼ਲੋਕ ਆ ਜੀ। ਫਰੀਦਾ ਜੋ ਤੈ ਮਾਰਨ ਮੁਖੀਆਂ,
ਹਾਂਜੀ, ਫਰੀਦਾ ਜੋ ਤੈਂ ਮਾਰਨ, ਹਾਂਜੀ ਹਾਂਜੀ, ਘੁੰਮ
ਮੁਖੀਆਂ ਤਿੰਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ।
ਜਾਈਐ ਚੁੰਮ। ਵਾਹਿਗੁਰੂ ਵਾਹਿਗੁਰੂ।
ਹਾਂਜੀ।
ਸਾਧ ਸੰਗਤ ਜੀ, ਇਸ ਸ਼ਲੋਕ ਵਿੱਚ ਬਾਬਾ ਫਰੀਦ ਜੀ ਕਹਿ ਰਹੇ ਆ, ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ। ਕਹਿੰਦੇ ਜਿਹੜੇ ਤੇਰੇ ਮੁੱਕੀਆਂ ਵੀ ਮਾਰ ਜਾਣ ਤੇ ਉਹਨਾਂ ਦੇ ਉਲਟੇ ਤੂੰ ਘਸੁੰਨ ਨਾ ਮਾਰੀ। ਉਲਟਾ ਘੁੰਮ ਤੋਂ ਭਾਵ ਘੁੰਮ ਕੇ ਉਹਨਾਂ ਨੂੰ ਜਵਾਬ ਨਾ ਕੋਈ ਦਵੀਂ। ਇਹਦੇ ਅਰਥ ਬੜੇ ਵਿਦਵਾਨਾਂ ਨੇ ਕੀਤੇ ਆ।
ਹਾਂਜੀ।
ਘੁੰਮ ਕੇ ਭਾਵ ਉਲਟ ਕੇ ਤੂੰ ਨਾ ਕੋਈ ਜਵਾਬ ਦਵੀਂ। ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ। ਕਹਿੰਦੇ ਉਲਟਾ ਕੀ ਕਰਨਾ, ਆਪ ਅਨੜੈ ਘਰ ਜਾਈਐ। ਆਪ ਅਨੜੈ, ਕਹਿੰਦੇ ਆਪ ਅਨੜੈ ਉਹਨਾਂ ਦੇ ਘਰੇ ਚਲਾ ਜਾਵੀਂ।
ਹਾਂਜੀ।
ਉਹਨਾਂ ਦੇ ਘਰ ਜਾ ਕੇ ਪੈਰ ਤਿੰਨਾਂ ਦੇ ਚੁੰਮ। ਉਲਟਾ ਕਹਿੰਦੇ ਉਹਨਾਂ ਦੇ ਪੈਰ ਚੁੰਮ ਜੀ, ਭਾਵ ਨਿਮਰਤਾ ਵਿੱਚ ਆ ਜੀ। ਤੁਸੀਂ ਕਦੇ ਦੇਖ ਲਿਓ, ਜਦੋਂ ਤੁਹਾਨੂੰ ਕੋਈ ਉਲਟਾ ਬੋਲ ਕੇ ਜਾਂਦਾ ਜਾਂ ਲੜ ਕੇ ਜਾਂਦਾ, ਤਾਂ ਤੁਸੀਂ ਅੱਗੋਂ ਕੋਈ ਜਵਾਬ ਨਾ ਦਿਓ, ਤੇ ਅੱਧਾ ਤੇ ਉਹ ਉਦੋਂ ਹੀ ਸ਼ਰਮਿੰਦਾ ਜਿਹਾ ਹੋ ਜਾਂਦਾ ਵੀ ਇਹਨੇ ਤਾਂ ਕੋਈ ਜਵਾਬ ਨਹੀਂ ਦਿੱਤਾ ਤੇ ਮੈਂ ਐਵੇਂ ਬੋਲੀ ਜਾਂਦਾ।
ਵਾਹਿਗੁਰੂ। ਹਾਂਜੀ।
ਅੱਧੀ ਤਾਂ ਲੜਾਈ ਉਦੋਂ ਹੀ ਖਤਮ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੇ ਦੂਜਾ, ਤੁਸੀਂ ਜਦੋਂ ਅਗਲੇ ਦੇ ਘਰੇ ਜਾ ਕੇ ਮਾਫੀ ਮੰਗ ਲੈਂਦੇ ਆ ਤੇ ਉਹ ਹੋਰ ਵੀ ਜ਼ਿਆਦਾ ਉਹਦੀ ਅੱਧੀ ਜਿਹੜੀ ਭਗਤੀ ਹੋਰ ਘੱਟ ਜਾਂਦੀ, ਉਹਦੀ ਜਿਹੜੀ ਆਕੜ ਹੰਕਾਰ ਹੋਰ ਘੱਟ ਜਾਂਦਾ ਉਹਦਾ, ਉਹ ਹੋਰ ਜ਼ਿਆਦਾ ਨਿਮਰਤਾ 'ਚ ਆ ਜਾਂਦਾ, ਯਾਰ ਇਹ ਬੰਦੇ ਨੂੰ ਮੈਂ ਐਵੇਂ ਗਾਲਾਂ ਕੱਢੀਆਂ, ਐਵੇਂ ਲੜਿਆ ਇਹਦੇ ਨਾਲ।
ਹੂੰ
ਬਾਬਾ ਫਰੀਦ ਨੇ ਬੜਾ ਸੋਹਣਾ ਇੱਥੇ ਉਚਾਰਨ ਕਰਕੇ ਸਾਨੂੰ ਸਮਝਾਇਆ ਵਾ ਵੀ ਬੰਦਿਆ ਸਗੋਂ ਗੁੱਸੇ ਦੀ ਬਜਾਏ ਉਲਟਾ ਘੁੰਮ ਕੇ ਉਹਨੂੰ ਮਾਰਨ ਦੀ ਬਜਾਏ ਉਹ ਤੋਂ ਮਾਫੀ ਮੰਗ ਲਈ, ਉਹਦੇ ਪੈਰੀਂ ਪੈ ਜੀ।
ਹੂੰ
ਹਾਂਜੀ, ਤੇ ਕੀ ਹੋਊਗਾ? ਕਹਿੰਦੇ ਪੈਰ ਤਿੰਨਾਂ ਦੇ ਚੁੰਮ, ਉਹ ਤੇ ਕਹਿੰਦੇ ਉਲਟਾ ਉਹ ਨਿਮਰਤਾ ਵਿੱਚ ਇੰਨਾ ਆ ਜਾਊਗਾ ਵੀ ਉਹ ਖੁਦ ਪਛਤਾਊਗਾ ਜੀਵ ਵੀ ਮੈਂ ਕਾਹਤੋਂ ਇਹਦੇ ਨਾਲ ਲੜਿਆ, ਮੈਂ ਕਾਹਤੋਂ ਉਲਟ ਪੁਲਟ ਬੋਲਿਆ ਇਹਨੂੰ। ਹਾਂਜੀ, ਸੋ ਇਹ ਸੀ ਇਸ ਸ਼ਲੋਕ ਦੀ ਵਿਚਾਰ।
ਹੂੰ ਹਾਂਜੀ।
ਵੈਸੇ ਅਰਥ ਬਹੁਤ ਬਣਦੇ ਉੱਦਾਂ ਮਹਾਰਾਜ ਦੀ ਬਾਣੀ ਦੇ, ਤੇ ਆਪਾਂ ਇੱਕ ਬਾਹਰੀ ਅਰਥ ਕੀਤੇ ਆ, ਥੋੜ੍ਹੇ ਬਾਲੇ ਅੰਤਰੀਵੀ ਵੀ ਕੀਤੇ ਆ ਵੀ ਮਹਾਰਾਜ ਕਹਿੰਦੇ ਜੇ ਤੂੰ ਅੰਦਰੋਂ ਨਿਮਰਤਾ ਨਾਲ ਰਵੇਂ ਤੇ ਬਹੁਤ ਕੁਝ ਤੂੰ ਪ੍ਰਾਪਤ ਕਰ ਸਕਦਾ, ਕਿਉਂਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ ਸਿਮਲਾ।
ਬਹੁਤ। ਹੂੰ ਵੱਡਾ ਹੋ ਕੇ
ਮਹਾਰਾਜ ਕਹਿੰਦੇ ਨਾ, ਸਿੰਮਲ ਰੁੱਖ ਸਰਾਇਰਾ ਅਤ ਦੀਰਗਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬੱਕ ਬੱਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਚੱਤ।
ਮਹਾਰਾਜ ਕਹਿੰਦੇ ਮਿੱਠਤ ਨੀਵੀਂ, ਨਿਮਰਤਾ ਵਿੱਚ ਹੀ ਮਿਠਾਸ ਵਾ। ਜੇ ਮਿਠਾਸ ਰੱਖਾਂਗੇ, ਕਦੇ ਦੇਖਿਓ ਜਦੋਂ ਦਰਖਤ ਨੂੰ ਫਲ ਲੱਗਦਾ ਤੇ ਉਹ ਐਨ ਸਿੱਧਾ ਹੁੰਦਾ, ਅਮਰੂਦ ਸੇਬ ਕੁਝ ਵੀ ਲੱਗਦਾ, ਟਾਹਣੀ ਸਿੱਧੀ ਹੁੰਦੀ ਪਹਿਲਾਂ।
ਹਾਂਜੀ।
ਜਿਉਂ-ਜਿਉਂ ਫਲ ਪੱਕੀ ਜਾਂਦਾ ਵਾ ਉਹ ਨਿਉਂਦਾ ਜਾਂਦਾ ਥੱਲੇ ਨੂੰ। ਕਦੇ ਦੇਖ ਲਿਓ। ਮਹਾਰਾਜ ਨੇ ਸਾਨੂੰ ਉਦਾਹਰਨਾਂ ਦਿੱਤੀ ਉੱਥੋਂ ਵੀ, ਵੀ ਜਿਉਂ-ਜਿਉਂ ਤੇਰੇ ਵਿੱਚ ਰਸ ਭਰੂ ਨਾ ਬਾਣੀ ਦਾ, ਨਾਮ ਦਾ, ਸੇਵਾ ਦਾ, ਸਿਮਰਨ ਦਾ, ਤੇ ਤੂੰ ਪੱਕਣ ਲੱਗ ਜਾਣਾ। ਫਿਰ ਪੱਕਣ ਤੋਂ ਭਾਵ ਰਸ ਭਰੀ ਜਾਣਾ ਵਾ, ਤਿਉਂ ਤਿਉਂ ਤੇਰੇ ਵਿੱਚ ਨਿਵਾਣ ਆਉਣੀ ਚਾਹੀਦੀ ਆ, ਸਰੀਰ ਵਿੱਚ ਵੀ ਤੇ ਅੰਦਰੋਂ ਵੀ। ਬਾਬਾ ਗੱਜਣ ਸਿੰਘ ਜੀ ਆਪਾਂ ਦੇਖਦੇ ਤਰਨਾ ਦਲ ਵਾਲੇ, ਉਹ ਹੁਣ ਤੇ ਚੜ੍ਹਾਈ ਕਰ ਗਏ, ਉਹਨਾਂ ਦੀ ਜਗ੍ਹਾ ਬਾਬਾ ਜੋਗਾ ਸਿੰਘ ਜੀ ਬੈਠੇ ਆ। ਤੁਸੀਂ ਉਹਨਾਂ ਦੇ ਦਰਸ਼ਨ ਕੀਤੇ ਹੋਣੇ, ਦਾਸ ਨੇ ਕੀਤੇ। ਉਹਨਾਂ ਦਾ ਜਿਉਂ-ਜਿਉਂ ਉਹ ਰਸ ਪੱਕਿਆ ਪਿਆ ਸੀ ਉਹਨਾਂ ਦਾ, ਅੰਦਰੋਂ ਬਾਹਰੋਂ ਜਿਹੜਾ ਹਿਰਦਾ ਸਾਰਾ ਕੁਝ ਪੱਕਿਆ ਪਿਆ ਸੀ ਰਸ ਨਾਲ। ਉਹਨਾਂ ਦੀ ਧੌਣ ਐ ਰਹਿੰਦੀ ਹੁੰਦੀ ਸੀ ਥੱਲੇ ਲੱਗੀ।
ਇਦਾਂ ਹੀ ਆ, ਦੇਖਿਆ ਮੈਂ।
ਹਾਂ, ਮੁੜੀ ਰਹਿੰਦੀ ਸੀ ਧੌਣ, ਕਿਉਂਕਿ ਉਹ ਬਹੁਤ ਜ਼ਿਆਦਾ ਨਿਮਰਤਾ ਦੇ ਵਿੱਚ ਹੁੰਦੇ ਸੀਗੇ। ਹਾਂਜੀ, ਮਹਾਰਾਜ ਨੇ ਸਾਨੂੰ ਉਦਾਹਰਨਾਂ ਬਾਹਰੀ ਸਰੀਰ ਤੋਂ ਵੀ ਦਿੱਤੀਆਂ ਵਾ ਤੇ ਅੰਦਰੂਨੀ ਵੀ ਉਦਾਹਰਨਾਂ ਦਿੱਤੀਆਂ ਵਾ। ਸੋ ਇਹ ਸੀ ਇਸ ਸ਼ਲੋਕ ਦੀ ਸਾਧ ਸੰਗਤ ਜੀ ਵਿਚਾਰ। ਵਿਚਾਰ ਕਰਦਿਆਂ ਬਹੁਤ ਤਰੁੱਟੀਆਂ ਹੋ ਜਾਂਦੀਆਂ, ਰਹਿ ਜਾਂਦੀਆਂ, ਗਲਤੀਆਂ ਹੋ ਜਾਂਦੀਆਂ, ਬਾਣੀ ਅੱਗੇ ਪਿੱਛੇ ਬੋਲੀ ਜਾ ਸਕਦੀ ਆ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਕੀ ਫਤਿਹ।